ਗਲਾਸ ਵੀ ਪਏ ਆ ਤੇ ਬੋਤਲ ਵੀ ਪਈ ਆ, ਡੋਲੂ ਪਿਆ, ਭਾਂਡੇ ਸਾਰੇ ਹੀ ਪਏ ਹੈਗੇ। ਚਲ ਆਹੀ ਚੱਕ ਕੇ ਲੈ ਚੱਲਦੇ ਆ ਆਪਾਂ। ਤੇਰਾ ਕੁੜੀ ਚੋਦ ਦੇ ਪਤਾ ਨਹੀਂ ਕੰਜਰ ਦੇ ਕੀ ਕਰਦੇ ਆ, ਅੰਦਰ ਮੁਸਕ ਬਹੁਤ ਮਾਰਦਾ। ਸਫਾਈ ਵੀ ਨਹੀਂ ਕੰਜਰ ਦੇ ਪੂਰਾ ਕਰ ਸਕਦੇ। ਸਾਡੇ ਨਾਲ ਮਾਰਦੇ ਸਾਲਿਆਂ ਨੇ ਸੱਪਾਂ ਦਾ ਘਰ ਬਣਾਇਆ ਪਿਆ ਸਾਰੇ ਪਾਸੇ। ਪਤਾ ਨਹੀਂ ਕੀ ਕਰਦੇ ਰਹਿੰਦੇ ਉਹੋ ਜਿਹੇ ਸਾਲੇ ਸੀਰੀਏ ਸਾਡੇ।
ਨਾਰੇ ਉੱਥੇ ਖੜ ਗਿਆ।
ਆ ਗਿਆ, ਲੈ ਗਿਆ, ਦੇਖ ਸਮਾਨ।
ਉੱਥੇ ਖੜਾ।
ਗਲਾਸ ਵੀ ਲੈਂਦੇ ਆ ਦੋ ਕੱਪਾਂ ਤੇ ਪਾਣੀ ਵੀ ਲੈ ਕੇ ਆਂਦਾਗਾ।
ਉਧਰੋਂ ਉਹ ਕੋਈ ਨਹੀਂ ਬੈਠਣ ਨੂੰ, ਤੂੰ ਇੱਥੇ ਰੱਖ ਤੂੰ।
ਐਂ ਕਰ, ਇੱਥੇ ਬਹਿ ਜਾ ਤੂੰ। ਹਾਂ।
ਉਧਰੋਂ ਮੁੜ ਕੇ ਜਵਾਕਾਂ ਨੇ ਆ ਜਾਣਾ।
ਅੱਛਾ, ਕੋਈ ਨਹੀਂ, ਜਵਾਕ ਹੁੰਦੇ।
ਕਿਵੇਂ ਰੰਗ ਜਿਹਾ ਇਹਦਾ?
ਐਵੇਂ ਹੀ ਲੱਗਦਾ, ਦਾਰੂ ਬਹੁਤ ਵਧੀਆ।
ਮੈਨੂੰ ਐਂ ਲੱਗਦਾ ਵਾਲਾ ਵਾਰਿਆ ਹੁੰਦਾ।
ਉਹ ਐਵੇਂ ਹੀ ਲੱਗਦਾ, ਬਹੁਤ ਪੀ ਕੇ ਦੇਖ, ਨਜ਼ਾਰੇ ਵਾਲੀ ਚੀਜ਼ ਆ ਤਾਂ।
ਅੱਛਾ।
ਦੋ ਪੈਗ ਹੀ ਵਾਧੂ ਆ ਤੈਨੂੰ।
ਉਹ ਦੋ ਆਪਾਂ ਤਾਂ ਇੱਕ ਲਈ ਆ।
ਇੱਕ ਲਾ ਲਾ ਫਿਰ, ਦੋ ਲਾ ਲਾ, ਬਹੁਤ ਵਧੀਆ।
ਲਾ ਦੀ, ਕਿੰਨੀ ਕੁ ਪਾਉਣੀ ਆ? ਹਾਂ ਜੀ।
ਹਾਂ, ਪਾ ਪਾਣੀ।
ਪਾ ਦੀ, ਪਾ ਦੀ। ਪਾਣੀ ਪਾਵਾਂ?
ਪਾਣੀ ਪਾ, ਪਾਣੀ ਪਾ।
ਲੈ, ਹਿਸਾਬ ਨਾਲ ਪੀਵੀਂ, ਆਪਾਂ ਘਰੇ ਵੀ ਜਾਣਾ, ਨੂੰਹ ਕੋਲ ਰੋਟੀ ਪਾਣੀ ਵੀ ਖਾਣਾ।
ਕੋਈ ਨਾ, ਆਪਾਂ ਨੂੰਹ ਨੂੰ
ਹੋਰ, ਹੋਰ। ਨਹੀਂ, ਨਹੀਂ, ਤੈਨੂੰ ਨਹੀਂ ਪਤਾ।
ਪੈਗ ਚੱਕ ਆਉਦਾ।
ਹੋਰ ਜਵਾਕਾਂ ਕੋਲ ਰੋਟੀ ਵੀ ਖਾਣੀ ਆਪਾਂ।
ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ। ਭੈਣ ਚੋ ਸਭ ਕੋਲੇ ਆਪਣੇ ਰੋਟੀ
ਚੰਗਾ, ਸਤਿ ਸ੍ਰੀ ਅਕਾਲ। ਰੋਟੀ ਤਾਂ ਹੈਗੀ, ਫਿਰ ਵੀ ਦੇਖਣਾ ਪੈਂਦਾ।
ਕੋਈ ਨਹੀਂ, ਮੈਂ ਵੀ ਤੇਰੇ ਨਾਲ ਹੀ ਆ। ਮੈਂ ਕਿਹੜਾ, ਮੈਨੂੰ ਕਿਹੜਾ ਚੰਗੇ ਫੁੱਲ ਪਾਉਂਦੀਆਂ ਕਿ ਤੈਨੂੰ ਨਹੀਂ ਪੈਂਦੇ।
ਵਧੀਆ ਬਈ।
ਫੇਰ?
ਪੂਰੀ ਵਧੀਆ। ਲੈ ਫੜ।
ਕਿਆ ਬਾਤ ਆ, ਨਜ਼ਾਰਾ ਹੀ ਆ। ਇੱਕ ਇੱਕ ਹੋਰ ਲਾ ਲਾ, ਹਾਈ ਹੋ ਜੂ।
ਨਹੀਂ, ਨਹੀਂ, ਮੈਂ ਨਹੀਂ ਲਾਉਣਾ।
ਹੈਂ?
ਤੂੰ ਲਾ ਲਾ।
ਬਹੁਤ ਆ ਬਸ।
ਮੇਰੇ ਕੋਲ ਤਾਂ ਹੈਗੀ ਆ।
ਪਈ ਆ, ਲਾ ਦੁਬਾਰਾ। ਪੀਤੀ ਜਾਂਦੀ, ਕੌੜੀ ਜਾਂਦੀ ਆ। ਕਦੇ ਇਧਰ ਭੈਣ ਕੋ ਫੋਨ ਕਰੇ ਬਣਾ ਜੇ।
ਬਸ ਹੁਣ।
ਪਤਾ ਕੋਈ ਨਹੀਂ ਹੁੰਦਾ ਇਹਦਾ।
ਜਵਾਕ ਨਾ ਆ ਜਾਣ ਆਪਣੇ ਦਰੇ। ਜਵਾਕ।
ਨਹੀਂ, ਨਹੀਂ, ਪਤਾ ਵੀ ਨਹੀਂ ਹੁੰਦਾ ਇਸ ਤੋਂ।
ਹੁਣ ਆਪਾਂ ਦੂਜੀ ਮੋਟਰ ਤੇ ਚੱਲ ਗਏ।
ਦੇਖ ਲੈ ਕਿਵੇਂ ਕਰਨਾ, ਉੱਥੇ ਜਾਣਾ, ਉੱਥੇ ਵਗ ਚੱਲ।
ਉੱਥੇ ਚੱਲਦੇ ਆਂ ਯਾਰ।
ਚੱਲ ਉੱਥੇ ਚੱਲ।
ਹੋਰ
ਸਮਾਨ ਚੱਕ।
ਚੱਕ ਸਮਾਨ ਆਪਣਾ, ਚੱਲਾਂਗੇ।
ਦਾਰੂ ਇੱਕ ਨੰਬਰ ਆ।
ਹਾਂ ਸੁੱਖ, ਹੁਣ ਤੂੰ ਦੱਸ ਕੀ ਆ?
ਮੈਂ ਕੀ ਦੱਸਾਂ, ਨਾ ਤਾਂ ਕੱਦੂ ਮਿਲੇ ਨੇ, ਕੱਦੂ ਕੱਦੂ ਕਰੀ ਗਿਆਗਾ। ਐਵੇਂ ਨਾ ਛਿੱਤਰ ਪਵਾ ਕੇ ਕਿਵੇਂ ਚੁੜ ਚੁੜ ਕਰੀ ਗਿਆ। ਨਾਲੇ ਗੱਲ ਸੁਣ ਲੈ ਮੇਰੀ, ਬਾਪੂ ਅੱਜ ਗਿਆ ਨਾ ਬੈਂਕ 'ਚ?
ਹਾਂ, ਗਿਆ ਗਿਆ।
ਜੇ ਬਾਪੂ ਨੇ ਪੈਸੇ ਦੇ ਤੇ ਤਾਂ ਫਿਰ ਮੈਨੂੰ ਉੱਥੇ ਮਾਲ 'ਚ ਲੈ ਕੇ ਚੱਲੀਂ, ਜਿਹੜਾ ਬਰਨਾਲੇ ਵੱਡਾ ਖੁੱਲਿਆ।
ਨਵੇਂ ਮਾਲ 'ਚ?
ਆਹੋ, ਹੋਰ ਪੁਰਾਣੇ 'ਚ?
ਚੱਲ ਕੋਈ ਗੱਲ ਨਹੀਂ, ਤੈਨੂੰ ਨਵੇਂ ਮਾਲ 'ਚ ਲੈ ਚੱਲੂੰਗਾ।
ਜੇ ਬਾਪੂ ਅੱਜ ਪੈਸੇ ਲੈ ਤਾਂ ਜ਼ਰੂਰ।
ਪੈਸੇ ਬਾਪੂ ਗਿਆ ਤਾਂ ਵਿਆ ਸਵੇਰੇ, ਤੈਨੂੰ ਕਹਿ ਕੇ ਤਾਂ ਗਿਆ ਗਾ।
ਬੈਂਕ ਗਿਆ?
ਹਾਂ, ਹਾਂ।
ਫਿਰ ਹੋਰ ਤਾਂ ਹੋਰ ਕੀ ਕਹਿਣੀ ਮੈਂ, ਜੇ ਬਾਪੂ ਨੇ ਪੈਸੇ ਦੇ ਤਾਂ ਜ਼ਰੂਰ ਚੱਲਾਂਗੇ।
ਠੀਕ ਹੈ।
ਜੇ ਕਿਤੇ ਤੇ ਜਿਹੜੇ ਬਾਈ ਨੇ ਦਿੱਤੇ ਨੇ, ਉਹ ਕੀ ਕਰਨੇ ਆ? ਮੈਨੂੰ ਇਹ ਨਹੀਂ ਸਮਝ ਆਉਂਦੀ। ਉਹ ਤਾਂ ਕਹਿੰਦਾ
ਸਾਰੇ ਪੈਸੇ ਤੈਨੂੰ ਫੜਾ ਤੇ, ਜੋ ਤੈਨੇ ਲੈਣਾ ਲੈ ਲਈਂ।
ਅੱਛਾ, ਉਹਨੂੰ ਹਿਸਾਬ ਕੌਣ ਦਊਗਾ ਵੱਡੇ ਨੂੰ?
ਉਹ ਕੋਈ ਨਾ, ਹਿਸਾਬ ਉਹਨੂੰ ਦੇ ਦਾਂਗੇ।
ਤੂੰ ਰਹਿਣ ਦੇ, ਮੇਰੇ ਛਿੱਤਰ ਨਾ ਪਵਾ।
ਉਹ ਇੰਨਾ ਮਾੜਾ ਨਹੀਂ ਹੈਗਾ, ਉਹ ਤਾਂ ਮਾੜੀ ਜਿਹੀ ਕੇਅਰ ਹੀ ਭਾਲਦਾ ਵੀ ਬਸ ਮੇਰੇ ਕੋਈ ਕੇਅਰ ਕਰਨ ਵਾਲਾ ਹੋਵੇ, ਆਉਂਦੇ ਨੂੰ ਚਾਹ ਪਾਣੀ ਫੜਾ ਦੇ।
ਕੇਅਰ ਹੁਣ ਉਹਦਾ ਵਿਆਹ ਕਰਦਾ ਮੈਂ, ਕੇਅਰ ਭਾਲਦਾ।
ਵਿਆਹ ਚੱਲ। ਕੋਈ ਗੱਲ ਨਹੀਂ, ਤੂੰ ਪੁੱਛ ਲਈਂ ਜੇ ਕੋਈ ਤੇਰੀ ਮਾਸੀ ਦੀ ਕੁੜੀ ਹੈਗੀ ਆ ਪੇਕਿਆਂ
ਚਾਹ ਪਾਣੀ ਅੱਗੇ ਕੌਣ? ਹਾਂ, ਉਹ ਮਾਸੀ ਦੀ ਕੁੜੀ ਹੈਗੀ, ਐਡੀ ਤਾਂ ਉਮਰ ਹੋਈ ਪਈ ਆ।
ਓਏ, ਉਮਰਾਂ 'ਚ ਕੀ ਰੱਖਿਆ ਹੁੰਦਾ ਗਾ।
ਤੈਨੂੰ ਪਤਾ ਹੀ ਆ ਹੁਣ।
ਉਮਰ ਚ ਕੀ ਰੱਖਿਆ, ਕੁੜੀਆਂ ਵੀ ਅੱਜ ਕੱਲ੍ਹ ਦੇਖਦੀਆਂ ਨੇ, ਐਡੀ ਐਡੀ ਦਾੜ੍ਹੀ ਆ, ਹੁਣ ਬੁੜ੍ਹਾ ਹੋਇਆ ਪਿਆ ਉਹ, ਕਿੰਨੀ ਉਮਰ ਉਹਦੀ, ਹੁਣ ਕਰਾ ਦੇ ਉਹਨੂੰ ਰਿਸ਼ਤਾ।
ਉਹ ਚੱਲ।
ਸ਼ੁਕਰ ਕਰ ਤੈਨੂੰ ਹੋ ਗਿਆ, ਤੇਰੇ ਵੀ ਕਿੱਡੇ ਕਿੱਡੇ ਧੌਲੇ ਆਏ ਪਏ ਨੇ। ਐਂ ਸ਼ੁਕਰ ਕਰ ਵੀ ਤੈਨੂੰ ਵਿਆਹ ਹੋ ਗਿਆ ਤੇਰਾ।
ਜਿਹਦੇ ਕਰਮਾਂ ਚ ਆਪੇ ਆ ਜੂਗੀ।
ਹੈਂ?
ਜਿਹਦੇ ਕਰਮਾਂ ਚ ਲਿਖੀ ਹੋਈ ਆਪੇ ਮਿਲ ਜੂਗੀ। ਆਹੋ, ਤੂੰ ਵੀ ਆਈ ਗਈ ਹੁਣ।
ਚੱਲ ਚੱਲ, ਠੀਕ ਆ।
ਆ ਜਾ, ਆ ਜਾ, ਚੱਲਦੇ ਆ ਘਰੇ।
ਚੱਲ।
ਕਰਦੇ ਆ ਰਾਇਆ ਕੀ ਕਰਨਾ ਹੈ।
ਅਰੇ।
ਹਾਂਜੀ।
ਚੱਲ ਮੋਟਰ ਤੇ ਚੱਲਦੇ, ਮੁੰਡੇ ਚਲੇ ਗਏ ਮੈਨੂੰ ਲੱਗਦਾ ਨਾ।
ਹਾਂ।
ਇਹਦਾ ਮੰਜਾ ਮੁੰਜਾ ਡਾਹਿਆ ਉੱਥੇ।
ਪਿਆ ਹੈਗਾ।
ਹੋਰ ਮੰਜੇ ਮੁੰਜੇ ਤੇ ਬਹਿਨੇ ਚੱਲ ਕੇ।
ਬੈਠੋ ਮੰਜੇ ਤੇ।
ਜਦੋਂ ਜੋ ਗਿਆ ਮੰਜਾ ਇੱਥੇ ਡਾਹ ਗਿਆ।
ਬੈਠੋ, ਬੈਠੋ, ਬੈਠੋ।
ਚੱਲ ਬੈਠ ਫਿਰ।
ਕਰਦੇ ਆ ਚੋਜ ਮੀਰਾਂ ਵਾਲੇ ਆਪਾਂ।
ਹੋਰ, ਹੋਰ, ਹੋਰ।
ਮਸਾਂ ਇਕੱਠੇ ਹੋਏ ਆ। ਬੈਠ।
ਹਾਂ।
ਠੀਕ ਹੋ ਕੇ ਬੈਠ ਮੰਜੇ ਤੇ।
ਮੈਂ ਤਾਂ ਠੀਕ ਹੀ ਆ, ਕੋਈ ਗੱਲ ਨਹੀਂ। ਰੱਖ। ਉਹ ਜਾਈ ਉੱਥੇ ਤਾਂ ਹੀ ਛੱਡਿਆ ਕਿਤੇ?
ਤੇ ਜਿੱਧਰ ਜੇ ਜੂਗਾ ਦੇਖ।
ਅੱਛਾ, ਹੈਗਾ, ਹੈਗਾ।
ਹੈਗਾ, ਪਰ ਕੱਢ ਲਾ ਬਾਹਰ। ਗਰਮੀ ਬਹੁਤ।
ਪਾ ਫਿਰ ਹੁਣ।
ਤੂੰ ਪਾ।
ਲੈ ਮੈਂ ਪਾਵਾਂ? ਚੱਕ ਲਾ ਵੀ। ਲੈ, ਆਪ ਦੇਖ ਕੇ ਤੂੰ ਆਪ ਹੀ ਪਾ ਲਾ। ਹਿਸਾਬ ਨਾ ਬਾਈ।
ਨਾਲ ਸ਼ਰਾਬਾਂ ਚੋਜ ਮੀਰਾਂ ਵਾਲੇ ਨੇ। ਆਪਾਂ ਤਾਂ ਮੀਰੀ ਚੋਜ ਹੀ ਕਰਦੇ ਆ, ਲੈ, ਬਹੁਤ ਇੰਨੀ ਕੁ ਬਹੁਤ ਆ।
ਕਿਤੇ ਵੱਧ ਨਾ ਮੀਰਾਂ ਵਾਲੇ ਚੋਜ ਹੋ ਜਾਣ ਕਿਤੇ।
ਪਤੰਦਰਾ ਦੇਖੀਂ ਘਰੇ ਵੀ।
ਹੋਰ ਕਿਤੇ ਘਰੇ ਟੰਬੇ ਪੈਣ ਲੱਗ ਜਾਣ ਕਿਤੇ।
ਪਾਣੀ ਪਾ ਤੂੰ, ਕੋਈ ਨਹੀਂ ਬੁਲਾਉਂਦਾ ਇਹ ਤਾਂ। ਬਸ।
ਕਿਤੇ ਵੱਧ ਮੀਰਾਂ ਵਾਲੇ ਚੋਜ ਬਣਾ ਜਾਣ ਕਿਤੇ ਆਪਣੇ।
ਦੇਖੀ ਜਾਊ।
ਹੋਰ। ਚੱਲ ਆ ਫਿਰ।
ਲਾਈਏ?
ਹੋਰ ਕਿਆ।
ਚਲੋ ਜੀ।
ਚੱਲਾਂਗੇ ਫਿਰ ਘਰੇ ਆਪਾਂ।
ਹਾਂ, ਹਾਂ, ਚਲੋ। ਕੌੜੀ ਬਹੁਤ ਆ।
ਬਹੁਤ ਤੇਜ਼ ਆ।
ਹਾਂ, ਚਮਚੇ ਵਾਲੀ ਪੀਣ ਵਾਲੇ ਥੋੜੇ ਘੁੱਟ ਘੁੱਟ ਕਰਕੇ।
ਓਏ ਆਪਾਂ ਇਹ ਦੇਸੀ ਬੰਦੇ, ਆਪਾਂ ਚਮਚੇ ਵਾਲੇ ਨਹੀਂ ਹੈਗੇ।
ਹਾਂ, ਨਹੀਂ।
ਆਪਾਂ ਕਿਤੇ ਅੰਗਰੇਜ਼ ਆ ਵੀ ਚਮਚਿਆਂ ਨਾਲ ਪੀਵਾਂਗੇ?
ਹੈ ਚੀਜ਼ ਉਹ ਨਿਕਲੀ ਵੀ ਆ ਨਾ, ਕੱਢੀ ਵੀ ਉਹ ਆ।
ਸਰਦਾਰਾਂ ਦੇ ਪੀਣ ਵਾਲੀ ਤਾਂ ਇਹੋ ਜਿਹੀ ਹੁੰਦੀ ਆ।
ਹਾਂ, ਹਾਂ, ਵਧੀਆ ਜੀ।
ਠੀਕ ਹੀ ਆ, ਕੋਈ ਗੱਲ ਨਹੀਂ। ਰੱਖ। ਉਹ ਜਾਈ ਉੱਥੇ ਤਾਂ ਹੀ ਛੱਡਿਆ ਕਿਤੇ?
ਤੇ ਜਿੱਧਰ ਜੇ ਜੂਗਾ ਦੇਖ।
ਅੱਛਾ, ਹੈਗਾ, ਹੈਗਾ।
ਹੈਗਾ, ਪਰ ਕੱਢ ਲਾ ਬਾਹਰ। ਗਰਮੀ ਬਹੁਤ।
ਪਾ ਫਿਰ ਹੁਣ।
ਤੂੰ ਪਾ।
ਲੈ ਮੈਂ ਪਾਵਾਂ? ਚੱਕ ਲਾ ਵੀ। ਲੈ, ਆਪ ਦੇਖ ਕੇ ਤੂੰ ਆਪ ਹੀ ਪਾ ਲਾ। ਹਿਸਾਬ ਨਾ ਬਾਈ।
ਨਾਲ ਸ਼ਰਾਬਾਂ ਚੋਜ ਮੀਰਾਂ ਵਾਲੇ ਨੇ। ਆਪਾਂ ਤਾਂ ਮੀਰੀ ਚੋਜ ਹੀ ਕਰਦੇ ਆ, ਲੈ, ਬਹੁਤ ਇੰਨੀ ਕੁ ਬਹੁਤ ਆ।
ਕਿਤੇ ਵੱਧ ਨਾ ਮੀਰਾਂ ਵਾਲੇ ਚੋਜ ਹੋ ਜਾਣ ਕਿਤੇ।
ਪਤੰਦਰਾ ਦੇਖੀਂ ਘਰੇ ਵੀ।
ਹੋਰ ਕਿਤੇ ਘਰੇ ਟੰਬੇ ਪੈਣ ਲੱਗ ਜਾਣ ਕਿਤੇ।
ਪਾਣੀ ਪਾ ਤੂੰ, ਕੋਈ ਨਹੀਂ ਬੁਲਾਉਂਦਾ ਇਹ ਤਾਂ। ਬਸ।
ਕਿਤੇ ਵੱਧ ਮੀਰਾਂ ਵਾਲੇ ਚੋਜ ਬਣਾ ਜਾਣ ਕਿਤੇ ਆਪਣੇ।
ਦੇਖੀ ਜਾਊ।
ਹੋਰ। ਚੱਲ ਆ ਫਿਰ।
ਲਾਈਏ?
ਹੋਰ ਕਿਆ।
ਚਲੋ ਜੀ।
ਚੱਲਾਂਗੇ ਫਿਰ ਘਰੇ ਆਪਾਂ।
ਹਾਂ, ਹਾਂ, ਚਲੋ। ਕੌੜੀ ਬਹੁਤ ਆ।
ਬਹੁਤ ਤੇਜ਼ ਆ।
ਹਾਂ, ਚਮਚੇ ਵਾਲੀ ਪੀਣ ਵਾਲੇ ਥੋੜੇ ਘੁੱਟ ਘੁੱਟ ਕਰਕੇ।
ਓਏ ਆਪਾਂ ਇਹ ਦੇਸੀ ਬੰਦੇ, ਆਪਾਂ ਚਮਚੇ ਵਾਲੇ ਨਹੀਂ ਹੈਗੇ।
ਹਾਂ, ਨਹੀਂ।
ਆਪਾਂ ਕਿਤੇ ਅੰਗਰੇਜ਼ ਆ ਵੀ ਚਮਚਿਆਂ ਨਾਲ ਪੀਵਾਂਗੇ?
ਹੈ ਚੀਜ਼ ਉਹ ਨਿਕਲੀ ਵੀ ਆ ਨਾ, ਕੱਢੀ ਵੀ ਉਹ ਆ।
ਸਰਦਾਰਾਂ ਦੇ ਪੀਣ ਵਾਲੀ ਤਾਂ ਇਹੋ ਜਿਹੀ ਹੁੰਦੀ ਆ।
ਹਾਂ ਹਾਂ, ਵਧੀਆ ਜੀ ਬਣੀ।
ਹਾਂ ਨਾਰੇ।
ਹਾਂਜੀ।
ਕੋਈ ਗਾਣਾ ਗੁਣਾ ਸੁਣਾ ਯਾਰ, ਤੂੰ ਕਹਿੰਦਾ ਗਾਣੇ ਗੁਣੇ ਵਾਹਵਾ ਹੋਣਾ।
ਲਾ।
ਸੁਣਾ ਦੇ, ਦੇਖੀ ਸੁਣਾ ਸੁਣਾ ਚੱਲ, ਦੇਖੀ ਜਾਊ ਕੋਈ ਸੁਣਾ।
ਤੈਨੂੰ ਕਿਹਨੇ ਦੱਸਤਾ? ਸੁਣਾਵਾਂ?
ਹੋਰ ਕਿਆ, ਸੁਣਾ ਅੱਜ ਗਾਣਾ।
ਦਾਰੂ ਪੀਵੇਂ ਮਾਹੀਆ ਤੂੰ ਨਿੱਤ ਲਾਵੇਂ ਜਰਦਾ ਵੇ।
ਵਾਹ ਵੀ ਵਾਹ।
ਅੰਦਰ ਫੂਕ ਦੂੰ ਤੇਰਾ, ਤੈਂ ਕੀ ਦੇਣਾ ਕਰਜ਼ਾ ਵੇ।
ਵਾਹ ਤੇਰੇ।
ਕੀ ਇਹਦੇ ਵਿੱਚ ਰੱਖਿਆ ਕਹਿਣਾ ਮੰਨ ਨਾਰ ਦਾ ਵੇ।
ਆਹ ਹੈ।
ਜਦ ਦੋ ਬੰਦਿਆਂ ਵਿੱਚ ਬਹਿਨਾ ਮੂੰਹ ਚੋਂ ਮੁਸਕ ਮਾਰਦਾ ਵੇ।
ਵਾਹ ਤੇਰੇ ਵਾਹ।
ਦੋ ਬੰਦਿਆਂ ਵਿੱਚ ਬਹਿਨਾ ਮੂੰਹ ਚੋਂ ਮੁਸਕ ਮਾਰਦਾ ਵੇ, ਮੂੰਹ ਚੋਂ ਮੁਸਕ ਮਾਰਦਾ ਵੇ। ਉਹ ਪਲ ਅੱਡੀ ਨਾ ਲੱਗੇ ਨੀ ਇੱਕ ਬਾਡੀ ਦਾ ਜ਼ੋਰ ਕੁੜੇ।
ਹਾਏ ਹਾਏ।
ਸੁਬਹ ਤੋਂ ਲੈ ਕੇ ਸ਼ਾਮ ਤੱਕ ਹੋ ਜਾਈਏ ਬੋਰ ਕੁੜੇ।
ਆਹਾ।
ਸੋ ਤਵੇ ਤੇ ਅੱਡੀ ਨਾ ਲੱਗੇ ਨੀ ਇੱਕ ਬਾਡੀ ਦਾ ਜ਼ੋਰ ਕੁੜੇ।
ਆਹਾ।
ਸੁਬਹ ਤੋਂ ਲੈ ਕੇ ਸ਼ਾਮ ਤੱਕ ਹੋ ਜਾਈਏ ਬੋਰ ਕੁੜੇ।
ਵਾਹ ਬਈ ਵਾਹ, ਵਾਹ।
ਤਵੇ ਤੇ ਫੁਲਕੇ ਪਾਏ ਫੁਲਕੇ ਵਾਂਗੂ ਸੜਦੀ ਰਹਿਨੀ ਆਂ। ਨੀ ਤੂੰ ਰੋਜ਼ ਬਜ਼ੁਰਗਾਂ ਵਾਂਗੂ ਨੀ ਕੁੜ ਕੁੜ ਕਰਦੀ ਰਹਿਨੀ ਆਂ। ਨੀ ਤੂੰ ਰੋਜ਼ ਬਜ਼ੁਰਗਾਂ ਵਾਂਗੂ ਨੀ ਕੁੜ ਕੁੜ ਕਰਦੀ ਰਹਿਨੀ ਆਂ।
ਓ ਵਾਹ ਵਾਹ ਨਾਰੇ ਵਾਹ।
ਕਿਆ ਬਾਤ।
ਵਾਹ ਤੇਰੇ ਵਾਹ।
ਹੋਰ ਠੀਕ ਆ?
ਹਾਂ, ਤੂੰ ਤਾਂ ਮੈਂ ਪੂਰਾ ਗਵੱਈਆ ਤੂੰ ਤਾਂ।
ਕਿਵੇਂ ਲੱਗੀ ਗੱਲ? ਕਮਾਲ ਕਰਦੀ ਆ।
ਚਲੇ ਹੁਣ ਘਰ ਨੂੰ। ਐਂ ਕਰੀਂ ਨਾਰੇ।
ਹਾਂਜੀ।
ਘਰੇ ਨਾ ਭਕਾਈ ਮਾਰਨੀ ਜਾ ਕੇ।
ਉਹ ਘਰੇ ਕੰਜਰਾ ਮੈਨੂੰ ਤਾਂ ਆਪ ਘਰੋਂ ਡਰ ਲੱਗਦਾ।
ਉਹ ਅੱਗੇ ਇੱਕ ਜਵਾਕ ਜਿਹੇ ਦਾ ਵਿਆਹ ਬੜੀ ਮੁਸ਼ਕਲ ਨਾਲ ਹੋਇਆ।
ਕੋਈ ਨਾ, ਕੋਈ ਨਾ।
ਉਹ ਪਹਿਲਾਂ ਇੱਕ ਉਹ ਪਤਾ ਕੀ ਹੈ, ਵੱਡਾ ਪਹਿਲਾਂ ਵੀ ਉਵੇਂ ਬੈਠਾ, ਤੈਨੂੰ ਪਤਾ।
ਆਪਾਂ ਇੱਥੋਂ ਵਾਲੀ ਗੱਲ ਇੱਥੇ ਹੀ ਛੱਡ ਦੇ। ਹਾਂ।
ਠੀਕ ਹੈ ਨਾ, ਕਿਤੇ ਹੋਰ ਨਾ ਉਹ ਵੀ ਭੱਜ।
ਕੋਈ ਨਾ, ਬਸ ਇਹਨੂੰ ਇੱਥੇ ਹੀ ਛੱਡ ਦੇ, ਆਪਣਾ ਦੋਨਾਂ ਦਾ ਫੇਰ।
ਕਿਤੇ ਬਹੂ ਆਪਣੀ ਦੂਜੀ ਭੱਜੇ ਉਹ।
ਐ ਨਹੀਂ ਭੱਜਣ ਦਿੰਦੇ, ਰੱਸਾ ਪਾ ਲਾਂਗੇ, ਲੈ ਭੱਜ ਉਹਦੀ ਮਾਂ ਨੂੰ ਉਹਦੀ ਭੱਜਦੀ ਨੂੰ।
ਹੋਰ
ਐ ਕਿ ਭੱਜੂਗੀ ਉਹ।
ਲੈ ਦੇ ਕਰਾਂ ਭੱਜ ਕੇ ਫਟਾਫਟ। ਲੈ, ਮੈਂ ਕਹਿਣਾ ਤੂੰ ਐਂ ਕਰ।
ਹਾਂ।
ਭਾਂਡੇ ਮਾਂਜ ਲੈ।
ਅੱਛਾ, ਆਉਂਦੀ ਭਾਂਡੇ ਮਾਂਜ ਲਾਂ। ਪਾਣੀ ਦਾ ਘੁੱਟ ਪੀ ਲੈਣ ਦੇ।
ਪੀ ਲੈ ਪਾਣੀ ਤਾਂ, ਮੈਂ ਪਾਣੀ ਦੇ। ਤੂੰ ਭਾਂਡੇ ਭੂੰਡੇ ਮਾਂਜ ਲੈ, ਮੈਂ ਨਹਾ ਕੇ ਨਾ ਕੰਮ ਜਾਇਆ ਮੈਂ ਮਾੜਾ ਜਿਹਾ ਬਰਨਾਲੇ।
ਤੈਂ ਕਿੱਥੇ ਜਾਣਾ ਬਰਨਾਲੇ?
ਬਰਨਾਲੇ ਮੈਨੂੰ ਕੰਮ ਆ, ਮੈਨੂੰ ਫੋਨ ਆਇਆ ਹੋਇਆ।
ਐਂ ਕਰ, ਤੂੰ ਬਾਪੂ ਉਡੀਕ ਲੈ, ਨਾਲੇ ਮੈਨੂੰ ਲੈ ਚੱਲੀਂ।
ਓਏ, ਤੂੰ ਬਾਪੂ ਬਾਪੂ ਨਾ ਬਾਹਲਾ ਕਰਿਆ ਕਰ, ਤੂੰ ਬਾਪੂ ਦੇ ਸੁਭਾਅ ਨੂੰ ਨਹੀਂ ਜਾਣਦੀ।
ਕਿਉਂ?
ਉਹ ਖਾਣ ਪੀਣ ਵਾਲਾ ਬੰਦਾ, ਕਿਤੇ ਕੋਈ ਗੱਲਬਾਤ ਕੀਤੀ ਨਹੀਂ।
ਤੁਸੀਂ ਤਾਂ ਕਿਸੇ ਲੋਟ ਜਿਉਣ ਨਹੀਂ ਦਿੰਦੇ, ਮੈਂ ਤਾਂ ਤੁਹਾਡੀ ਸਮਝ ਨਹੀਂ।
ਜਿਉਣ ਨੂੰ ਦੱਸ, ਅਸੀਂ ਤੈਨੂੰ ਕੁਛ ਕਹਿੰਦੇ ਆ ਕਿ ਮੈਂ ਤੈਨੂੰ ਗੱਲ ਸਮਝਾਉਣਾ ਹੈਗਾ। ਸਮਝ ਲੈ ਗੱਲ ਨੂੰ, ਮੁੜ ਕੇ ਫਿਰ ਤੇ ਫੁੱਲ ਜਿਹੇ ਪਵਾ ਕੇ ਬੈਠੀ ਰਹੇਂਗੀ।
ਚੱਲ ਠੀਕ ਆ।
ਚੱਲ ਆ ਜਾ।
ਐਂ ਕਰੀਂ ਨਾਰੇ।
ਹਾਂਜੀ।
ਘਰੇ ਨਾ ਭਕਾਈ ਮਾਰਨੀ ਜਾ ਕੇ।
ਉਹ ਘਰੇ ਕੰਜਰਾ ਮੈਨੂੰ ਤਾਂ ਆਪ ਘਰੋਂ ਡਰ ਲੱਗਦਾ।
ਉਹ ਅੱਗੇ ਇੱਕ ਜਵਾਕ ਜਿਹੇ ਦਾ ਵਿਆਹ ਬੜੀ ਮੁਸ਼ਕਲ ਨਾਲ ਹੋਇਆ।
ਕੋਈ ਨਾ, ਕੋਈ ਨਾ।
ਉਹ ਪਹਿਲਾਂ ਇੱਕ ਉਹ ਪਤਾ ਕੀ ਹੈ, ਵੱਡਾ ਪਹਿਲਾਂ ਵੀ ਉਵੇਂ ਬੈਠਾ, ਤੈਨੂੰ ਪਤਾ।
ਆਪਾਂ ਇੱਥੋਂ ਵਾਲੀ ਗੱਲ ਇੱਥੇ ਹੀ ਛੱਡ ਦੇ। ਹਾਂ।
ਠੀਕ ਹੈ ਨਾ, ਕਿਤੇ ਹੋਰ ਨਾ ਉਹ ਵੀ ਭੱਜ।
ਕੋਈ ਨਾ, ਬਸ ਇਹਨੂੰ ਇੱਥੇ ਹੀ ਛੱਡ ਦੇ, ਆਪਣਾ ਦੋਨਾਂ ਦਾ ਫੇਰ।
ਕਿਤੇ ਬਹੂ ਆਪਣੀ ਦੂਜੀ ਭੱਜੇ ਉਹ।
ਐ ਨਹੀਂ ਭੱਜਣ ਦਿੰਦੇ, ਰੱਸਾ ਪਾ ਲਾਂਗੇ, ਲੈ ਭੱਜ ਉਹਦੀ ਮਾਂ ਨੂੰ ਉਹਦੀ ਭੱਜਦੀ।
ਇੰਨੀ ਤੇਜ਼ੀ ਨਾਲ ਲਿਆ ਕਰ ਯਾਰ, ਪਤਾ ਕੀ ਆ?
ਹਾਂ।
ਮੇਰੀ ਗੱਲ ਸੁਣ, ਘਰੇ ਵੜਨਾ ਆਪਾਂ, ਘਰੇ ਜਵਾਕਾਂ ਦੇ ਹੋਰ ਕਿਤੇ ਡਿੱਗ ਪਏ, ਫਿਰ ਆਪਾਂ ਨੂੰ ਪਤਾ ਕੀ ਆ?
ਐ ਕਿਵੇਂ ਡਿੱਗ ਪਏਗਾ ਤੂੰ?
ਉਹ ਨਹੀਂ ਨਹੀਂ, ਤੈਨੂੰ ਨਹੀਂ ਪਤਾ।
ਤੂੰ ਜਦ ਨਿਆਣਾ ਹੈਗਾ ਕਿਤੇ।
ਬਾਹਲੀ ਤੇਜ਼ੀ ਨਾਲ ਲਿਆ ਕਰ। ਚੱਲ ਤੂੰ ਐਂ ਕਰ ਫਿਰ ਹੁਣ।
ਬਣਾਈ ਸੀ ਆਪਾਂ।
ਕਿਉਂ ਬਈ?
ਸਪੈਸ਼ਲ, ਹਾਂ।
ਹੁਣ ਤੂੰ ਚੱਲ ਫਿਰ, ਮੈਂ ਘਰੇ, ਮੈਂ ਵੀ ਹੋਰ, ਹੋਰ।
ਮੈਂ ਤਾਂ ਆਪਦੇ ਘਰੇ ਜਾਨਾ ਹੁਣ ਆਪ। ਤੂੰ ਵੀ ਦੱਸੀਂ ਨਾ ਘਰੇ ਜਾ ਕੇ ਪਰ।
ਨਹੀਂ ਨਹੀਂ ਨਹੀਂ, ਬਸ ਠੀਕ ਆ।
ਉੱਤੇ ਨਾਰਾ ਆਇਆ ਸੀ।
ਚੱਲ ਚੰਗਾ ਨਾਰੇ।
ਕਿਤੇ ਚੰਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਅੱਜ ਤਾਂ ਬੜਾ ਤੇਜ਼ ਹੋ ਗਿਆ ਯਾਰ।
ਉਹ ਹਾਂ ਭਾਈ, ਕਾ ਸੁੱਖ ਭਾਈ?
ਹਾਂਜੀ ਬਾਪੂ ਜੀ।
ਲੈ ਭਾਈ, ਮੈਂ ਤਾਂ ਰੋਟੀ ਕਮਰੇ 'ਚ ਹੀ ਫੜਾ ਦੇ।
ਆ ਗਏ ਤੁਸੀਂ?
ਹਾਂ ਭਾਈ, ਆ ਗਏ, ਹਾਂ।
ਜਾਏ ਬੈਂਕ ਬਾਪੂ?
ਜਾ ਭਾਈ, ਜਾ। ਤੂੰ ਮੈਂ ਰੋਟੀ ਵੈਸੇ ਕਮਰੇ 'ਚ ਹੀ ਫੜਾ ਦੇ, ਠੀਕ ਆ? ਮੈਂ ਤਾਂ
ਕਮਰੇ 'ਚ?
ਇੱਧਰ ਹੀ ਭੇਜ ਦਿਓ ਰੋਟੀ।
ਠੀਕ ਆ ਬਾਪੂ ਜੀ। ਬਾਪੂ ਕਹਿੰਦਾ ਮੈਨੂੰ ਪੈਸੇ ਲਿਆ ਕੇ ਫੜਾਉ। ਇਹ ਕਿਵੇਂ ਆਇਆ ਜੀ ਲੰਘ ਚੁੱਪ ਜਿਹੇ ਕਰਕੇ? ਉਹ ਕਹਿੰਦਾ ਸੀ ਬਾਪੂ ਨੂੰ ਬੁਲਾਈ ਨਾ, ਉਹਦਾ ਕੀ ਪਤਾ ਮਗਰ ਪੈ ਜੇ। ਮੈਂ ਹਜੇ ਜਾਣਦੀ ਨਹੀਂ, ਬੋਲਦੀ ਨਹੀਂ, ਛੱਡ ਪਰੇ। ਰੋਟੀ ਪਹੁੰਚਾ ਦਿੰਦੀ ਹਾਂ। ਮੈਂ ਨਹੀਂ ਕੁਛ ਕਹਿੰਦੀ, ਉਹਨੂੰ ਆ ਜਾਣ, ਆਪੇ ਪੁੱਛ ਲੂਗਾ ਵੀ ਪੈਸੇ ਲਿਆਂਦੇ ਕਿ ਨਹੀਂ ਲਿਆਂਦੇ। ਰੋਟੀ ਪਾ ਦਾਂ ਬਾਪੂ ਨੂੰ।
ਉਹ ਕਿਉਂ ਭਾਈ, ਪਾਤੀ ਰੋਟੀ?
ਹਾਂ ਬਾਪੂ, ਪਾਤੀ।
ਤੇਰੀ ਮੰਮੀ ਕਿੱਥੇ ਆ?
ਪਾਈ ਨੇ।
ਤੇਰੀ ਮਾਂ ਕਿੱਥੇ ਭਾਈ?
ਉਹ ਤਾਂ ਆਈ ਨਹੀਂ ਬਾਪੂ।
ਉਹ ਦੋ ਤਿੰਨ ਵਾਰ ਮੈਂ ਫੋਨ ਲਾਤਾ, ਉਹ ਆਈ ਹੋਈ ਨਹੀਂ ਉਹ।
ਹੁਣ ਪਤਾ ਨਹੀਂ।
ਕਿੱਥੇ ਗਈ ਆ ਉਹ?
ਲੈ, ਉਹ ਤੇ ਨਾਨਕੇ ਤਾਂ ਗਈ ਵੇ ਹੁਣ ਬਾਪੂ, ਤੁਹਾਨੂੰ ਪਤਾ ਨਹੀਂ ਵੀ ਕਿੱਥੇ ਗਈ ਆ।
ਅੱਛਾ, ਉਦੋਂ ਦੀ ਆਈ ਹੋਈ ਉਧਰ ਦੀ?
ਲੈ ਬਾਪੂ, ਤੁਹਾਨੂੰ ਮੈਂ ਕਹਿੰਦੀ ਹੱਦ ਹੋ ਗਈ ਬਾਪੂ। ਕੀ ਹੋਇਆ ਬਾਪੂ?
ਚੱਲ ਐਂ ਕਰ, ਲਿਆ ਰੋਟੀ ਫਿਰ ਉੱਥੇ।
ਹਾਂ, ਲਿਆਉਣੀ ਬਾਪੂ।
ਹੋਰ ਆ ਜਾ।
ਬਾਪੂ ਕੀ ਕਰੀ ਜਾਂਦਾ? ਮੈਨੂੰ ਲੱਗਦਾ ਬਾਪੂ ਨੇ ਦਾਰੂ ਦੂਰੂ ਵੱਧ ਪੀਤੀ ਹੈ। ਇਹ ਦਾਰੂ ਵੀ ਪੀਂਦਾ ਬਾਪੂ ਇੰਨੀ? ਤਾਂ ਹੀ ਤਾਂ ਪੁੱਛੀ ਜਾਂਦਾ, ਬੇਬੇ ਕਿੱਥੇ ਗਈ ਆ ਤੇਰੀ, ਕਿੱਥੇ ਗਈ ਤੇਰੀ? ਲੈ ਬਾਪੂ ਨੂੰ ਤਾਂ ਪਤਾ ਵੀ ਨਾਨਕਿਆਂ ਨੂੰ ਗਈ ਵੀ ਆ। ਮੈਂ ਨਹੀਂ ਇਹਨਾਂ ਨੂੰ ਸਮਝ ਸਕਦੀ। ਚੱਲ ਮਨਾ ਦਾਲ ਪਾ ਕੇ ਛੇਤੀ ਛੇਤੀ ਰੋਟੀ ਫੜਾ, ਕੰਮ ਨਿਬੇੜ ਪਰੇ।